ਉਹ ਦੂਜਿਆਂ ਦੇ ਉਂਗਲਾ ਚੁੱਕਦੇ ਨੇ ਜਿਹੜੇ ਪਰਿਵਾਰ ਕਾਡੀਆਂ ਦੇ ਕਰਾਮੇ ਜੰਮੇ ਨੇ ਉਹਨਾਂ ਨੂੰ ਪਤਾ ਅਕਾਲੀ ਮੇਰੇ ਸਰਪਾਸੀ ਪਤਾ ਨੇ ਐਮਰਜੈਂਸੀ ਦੇ ਮੋਰਚੇ ਵੇਖੇ ਜੱਤੋਂ ਦਾ ਮੋਰਚਾ ਦੇਖਿਆ ਪੰਜਾਬੀ ਮੋਰਚਾ ਦੀ ਧਾ ਫੜੀ ਮੈਂ ਅੱਜ ਕੋਈ ਸ਼ਾਂਤ ਨਹੀਂ ਕਰ ਰਿਹਾ ਮੈਂ ਛਲੋਵੀ ਅਕਾਲੀ ਦਾ ਬਾਹਰ ਨਹੀਂ ਮੇਲਾ ਕੋਈ ਗਦਰਦਾਰ ਸੁਚਾਚਾ ਚ ਲਗਾ ਦੇ ਕੋਈ ਸਾਲ ਨਹੀਂ ਕਿ ਜੇ ਉਹਨਾਂ ਤੇ مصیبت ਬਣੀਏ ਤੇ ਮੈਂ ਉਹਨਾਂ ਲਖੋਦਾ ਆਪਣਾ ਅੱਜ ਮੈਂ ਉਹਨੂੰ ਪਿੱਠ ਪਾ ਕੇ ਦੌੜਦਾ ਮੇਰੇ ਵਰਗਾ ਕਿਰਪਾ ਨਾਲ ਬੰਦਾ ਕੀ ਹੱਸਦਾ ਹੁਣ ਈਸੋ ਨਿਹਾਲ ਸੇ ਸ੍ਰੀ ਅਕਾਲੇ ਜਿੰਦਾਬਾਦ ਨੰਦਾਰੇ ਮਾਰਨੇ ਦੋ ਚਾਰ ਗਦਰਦਾਰ ਸੁਚਾਚਾ ਚ ਲਗਾ ਦੇ ਨਗਰ ਪਏ ਨੇ ਕਦੀ ਉਹ ਕਾਲ ਚਾਹਤੇ ਨੇ ਕਦੀ ਉਹ ਪਾਰਟੀ ਕੋ ਚਾਹਤੇ ਨੇ ਹੈ ਕੌਣ ਨੇ ਉਹ ਕਾਂਗਰਸੀ ਨੇ ਆਪਣੀ ਪੀੜੀ ਥੱਲੇ ਸੋਟਾ ਨਹੀਂ ਮਾਰਦੇ ਉਹ ਦੂਜੇ ਦੇ ਔਕੜ ਵੇਂਦੇ ਨੇ ਮੇਰੀ ਬੇਇੱਜ਼ਤੀ ਹੈ ਸ਼ਰਮ ਨਹੀਂ ਆਉਂਦਾ ਉਹ ਜਥੇਦਾਰ ਸੁੱਚਾ ਸੋਚਦਾ ਹੈ ਉਹਨਾਂ ਦੇ ਮਨ ਖਲੋਤਾ ਹੈ ਮੇਰੀ ਹੱਥਗੋੜ ਦੇ ਬੇਇੱਜ਼ਤੀ ਤੋਂ ਸਾਰਿਆਂ ਨੂੰ ਜਨਾਬ ਸਾਹਿਬ ਅੱਜ ਜੋਸ਼ ਕਰ ਰਹੇ ਹੋਏ ਉਹ ਕਹੀਂ ਪਹੁੰਚਣਾ ਆਗੇ ਅਸੀਂ ਜੰਮੇ ਵੀ ਕਾਮੀਆਂ ਤੇ ਮੰਗਾਂ ਵੀ ਜਿਨ੍ਹਾਂ ਦਾ ਆਪਣਾ ਦਾਰਾ ਹੈ ਮਾਵੇ ਉਹ ਹਲਕਾ ਚਾਰਜ ਜੇ ਇਹ ਮੈਂ ਸੰਸਥਾਨ ਪੁੱਛਾਂ ਜੇ ਸਾਹਮਣੇ ਅਕਾਲੀ ਦਾ ਬੁਲਸਰੋਕ ਨਹੀਂ ਬੋਲਦਾ ਪ੍ਰਮਾਤਮਾ ਨੇ ਕਿਤੇ ਮਹਿਲ ਲਵਾਉਣਾ ਹੋਇਆ ਤੁਹਾਡੇ ਕੋਲ ਕੋਈ ਤਾਕਤ ਨਹੀਂ ਤੁਸੀਂ ਡੱਕ ਸਕੋ ਸਾਡੇ ਲਈ ਲੀਡਰ ਬੈਠਾ ਸਾਡਾ ਉਹ ਲਗਾ ਜਿੱਥੇ ਮਾਰਾ ਦੀ ਕਰਦੇ ਰਹਾਂਗੇ ਇਹ ਪਉ ਤਾਂ ਲੰਬਾ ਨਾ ਕਰਿਓ ਜੈਦਰ ਸਾਹਿਬ ਨੇ ਹੁਕਮ ਕੀਤਾ ਹੈ ਕਿ ਕ੍ਰਿਸ਼ਚਰ ਭਾਈਚਾਰੇ ਵੱਲੋਂ ਕਾਮਰੇਟ ਸਾਹਿਬ ਨੂੰ ਇੱਕ ਮਿੰਟ ਬਰਾਇਆ ਜਾਵੇ ਆਓ ਜੀ ਕਾਮਰੇਟ ਲੋਕ ਰਾਜ ਜਿਹੜੀ ਹੁੰਦੀ ਏ ਇਹ ਲੋਕ ਸ਼ਕਤੀ ਇਹ ਰੱਬ ਦੀ ਆਵਾਜ਼ ਬਣਦੀ ਏ ਕਿ ਅਸੀਂ ਇਸ ਵਿੱਚ ਰੱਬ ਦੀ ਆਵਾਜ਼ ਫਾਇਦਾ ਕੀਤੀ ਹੈ ਕਿ ਉਸ ਆਵਾਜ਼ ਦੇ ਨਾਲ ਸ਼੍ਰੋਮਣੀ ਕਾਲਕਲ ਨੂੰ ਸ਼ਕਤੀ ਦਿੱਤੀ ਜਾਵੇ ਮਾਰੇ ਸਮੇਂ ਚ ਜਦ ਕਿ ਕੁਝ ਲੋਕ ਜਿਹੜੇ ਨੇ ਉਹ ਕਾਲੀਦਾਸ ਦੀ ਪੱਖ ਚ ਸ਼ੁਰਾ ਮਾਰ ਕੇ ਨੱਠ ਗਏ ਨੇ ਤੇ ਮੈਂ ਇਸ ਕਰਕੇ ਮਨ ਬਦਲਿਆ ਵਾ ਤੇ ਅਕਾਲੀ ਦਲ ਦੀ ਮਦਦ ਕਰਨਾ ਲਾਂਕ ਕੀਤਾ ਵਾ ਅੱਜ ਦੀ ਰਾਤੀ ਚ ਕੀ ਕਾਸਲੇ ਅਸੀਂ ਅਕਾਲੀ ਦਲ ਨੂੰ ਛਾਪੜ ਹੋਵੇ ਜੇ ਉਹ ਤਾਂ ਮੈਂ ਅਕਾਲੀ ਦਲ ਵਿੱਚ ਛਾਪੜ ਹੋਵਾ ਚਾਹਵੇ ਨਾ ਹੋਵਾ ਮੈਂ ਸਮੂੱਚੇ ਕਾਲੀ ਵਰਕਰਾਂ ਨੂੰ ਅਪੀਲ ਕੀਤੀ ਹੈ ਸਮੂੱਚੀ ਜਨਤਾ ਨੂੰ ਅਪੀਲ ਕੀਤੀ ਹੈ ਗਰਦਾਸਰ ਵਾਲਿਆਂ ਨੂੰ ਵੀ ਆਪਣੀ ਇੱਕ ਇੱਕ ਵੋਟ ਜਿਹੜੀ ਹੈ ਕੋਈ ਰਹਿ ਨਾ ਜਾਵੇ ਪਿੰਡ ਵਿੱਚ ਸਮੂਚੀ ਵੋਟ ਜਿਹੜੀ ਆ ਕਾਲੀ ਦਲ ਦੀ ਝੋਲੀ ਵਿੱਚ ਪਾਓ ਕਾਲੀ ਦਲ ਦੇ ਕੈਂਡੀਡੇਟ ਨੂੰ ਜੀ ਸਾਹਿਬ ਤੁਸੀਂ ਕਹਿੰਦੇ ਕਿ ਜਿਹੜੇ ਲੋਕ ਜਿਹੜੇ ਛੱਡ ਕੇ ਚਲ ਗਏ ਉਸ ਤੋਂ ਬਾਅਦ ਹੀ ਫੈਸਲਾ ਲਿਆ ਹੈਗਾ ਲੱਗਦਾ ਵੀ ਪਾਰਟੀ ਹੈਗਮਾਨ ਨੇ ਵਧੀਆ ਫੈਸਲਾ ਕੀਤਾਗਾ ਉਹ ਲੋਕ ਜਿਹੜੇ ਗਲਤ ਗਾਈਡ ਕਰ ਰਹੇ ਸੀਗੇ ਦਾ ਅਸਲ ਉਹ ਲੋਕ ਜਿਹੜੇ ਨੇ ਪਹਿਲਾਂ ਹੀ ਉਹਨਾਂ ਦੀ ਪੀਸੀਟੀ ਬੁੱਝੀਆਂ ਪਾਰਟੀਆਂ ਨਾਲ ਰਲਈ ਹੋਈ ਤੇ ਉਹ ਕਾਲੀ ਦਲ ਦੇ ਕੈਂਡੀਡੇਟ ਦੇ ਹੱਕ ਵਿੱਚ ਉਹਨਾਂ ਨੇ ਮੀਟਿੰਗਾਂ ਸ਼ੁਰੂ ਨਹੀਂ ਕੀਤੀਆਂ ਪ੍ਰਚਾਰ ਸ਼ੁਰੂ ਨਹੀਂ ਕੀਤਾ ਤੇ ਨਾ ਉਹ ਮੀਟਿੰਗਾਂ ਵਿੱਚ ਕਾਂਗਰਸ ਦੇ ਜਾਂ ਆਮ ਪਾਰਟੀ ਦੇ ਖਿਲਾਫ ਬੋਲਦੇ ਹੀ ਸੀਗੇ ਕਿਉਂਕਿ ਜਿੰਨਾ ਪਾਰਟੀਆਂ ਕੋਲ ਕੰਮ ਲਏ ਹੋਣ ਜਿੰਨਾ ਲੀਡਰਾਂ ਕੋਲੋਂ ਕੰਮ ਲਏ ਹੋਣ ਜਿੰਨਾ ਨਾ ਬਹਿ ਕੇ ਖਾਦਾ ਪੀਤਾ ਹੋਵੇ ਉਹਨਾਂ ਦੇ ਖਿਲਾਫ ਕਿੱਦਾਂ ਬੋਲ ਸਕਦੇ ਨੇ ਭਾਵੇਂ ਉਹਨਾਂ ਤੇ ਲੱਖ ਕਮਜ਼ੋਰੀਆਂ ਹੋਣ ਇਸ ਕਰਕੇ ਉਹਨਾਂ ਦੀ ਜ਼ੁਬਾਨ ਤੋਂ ਅਕਾਲੀ ਦਲ ਨੂੰ ਸ਼ਕਤੀ ਨਹੀਂ ਸੀ ਮਿਲਦੀ ਤੇ ਉਹ ਕਾਊ ਮਾਲਫੀਏ ਚਲਾ ਗਿਆ ਲੱਗਦਾ ਨਿਸ਼ਾਨ ਹੋਏਗਾ ਅਕਾਲੀ ਦਲ ਇਸ ਲਈ ਕਿਸੇ ਬੰਦੇ ਦੇ ਜਾਣ ਦਾ ਨੁਕਸਾਨ ਤੇ ਹੁੰਦਾ ਹੀ ਹੈ ਭਾਵੇਂ ਬਹੁਤਾਂ ਨਹੀਂ ਤੇ ਥੋੜਾ ਹੋਵੇ ਹਰ ਵਰਕਰ ਦੇ ਜਾਣ ਨਾਲ ਇੱਕ ਵਾਰੀ ਧੱਕਾ ਤੇ ਲੱਗਦਾ ਹੀ ਹੈ ਸਮਝਣਾ ਸਾਡੇ ਨਾਲ ਹੀ ਮੁਕਾਬਲਾ ਉਹਦਾ ਮੁਕਾਬਲਾ ਉਹ ਤੇ ਕਿਸੇ ਨਾਲ ਕਰਦਾ ਮੈਂ ਕੋਈ ਕਿਸ ਦਾ ਪ੍ਰਚਾਰ ਕਰਾਂਗਾ ਵੀ ਮੈਂ ਕਾਂਗਾ ਅਸੀਂ ਕਮਜ਼ੋਰ ਆ ਕਿਹੜੀ ਪਾਰਟੀ ਅਸੀਂ ਉਹਨੂੰ ਢਾਵਾਂਗੇ ਉਹਨੂੰ ਕੁਝ ਵਰਕਰਾਂ ਨੇ ਇਹ ਵੀ ਗੱਲ ਕਹੀ ਆ ਗਈ ਆ ਕਿ ਲੰਗਾ ਸਾਹਿਬ ਤੁਸੀਂ ਚਲੋ ਹੁਣ ਪਾਰਟੀ ਨੂੰ ਜਿਹੜਾ ਮਜ਼ਬੂਤ ਕਰੋਗੇ ਲੇਕਿਨ ਉਹਨਾਂ ਵਾਲੇ ਸਮਝੇ ਨਾ ਹੋਇਆ ਕਿ ਫਿਰ ਕੋਈ ਬਾਹਰੋਂ ਲਿਆ ਕੇ ਕਾਂਗਸੀ ਜਿਹੜਾ ਬੜਾ ਦਿੱਤਾ ਜਾਵੇ ਵਰਕਰ ਨੂੰ ਯਾਦ ਰੱਖਿਆ ਜਾਵੇ ਦੇ ਕਾਂਗਰਸੀ ਨੇ ਕੀ ਬਣਾਉਣਾ ਕਿਹਾ ਅਸੀਂ ਤੇ ਮਾੜੇ ਅੰਸਰ ਦੇ ਖਿਲਾਫ ਅਸੀਂ ਲੜਾਂਗੇ ਅਸੀਂ ਕੋ ਕਮਜ਼ੋਰ ਬੰਦੇ ਥੋੜੇ ਆ ਕਿੰਨੇ ਹਜ਼ਾਰਾਂ ਲੋਕ ਅੱਜ ਆਏ ਨੇ ਮੇਰੀ ਪਿੱਠ ਤੇ ਇਹਨਾਂ ਦਾ ਹੱਥ ਹੈ ਤੇ ਇਹ ਕਮਜ਼ੋਰੀ ਨਾਲ ਥੋੜਾ ਮੈਂ ਲੜੂੰਗਾ ਮੈਂ ਤੇ ਪੈਰ ਗੱਡ ਕੇ ਲੜਾਂਗਾ ਮਾੜੇ ਅੰਸਰ ਦੇ ਖਿਲਾਫ ਜਿਹੜੇ ਅਕਾਲੀ ਦਲ ਨੂੰ ਢਾਹ ਲਾਉਂਦੇ ਨੇ ਇਹ ਸਮਝਿਆ ਹੁਣ ਟਾਈਮ ਤੇ ਜਿਆਦਾ ਲਗਾ ਸਾਨੂੰ ਦਰਵਾਜ਼ੇ ਵੀ ਕਰਾਂਗੇ ਹਾਂਜੀ ਜੇ ਬਰਵਾੜਾ ਖਾ ਕੇ ਦੀ ਨਮੰਨੀ ਕਰੋ ਜੀ 올 ਟਾਈਮ ਕਾਲ ਜੀ ਮੈਨੂੰ ਕੀ ਪਤਾ ਵਾ ਕਿ ਕਿਹੜੇ ਕਿਹੜੇ ਹਲਕੇ ਦੀ ਮੈਨੂੰ ਨਿਮਾਇਤ ਕੀ ਦੇਣੀ ਹੈ ਇਹ ਤਾਂ ਹੁਣ ਮੈਨੂੰ ਵੀ ਨਹੀਂ ਪਤਾ ਜਿੱਥੇ ਕਮਜ਼ੋਰ ਸਮਝਣਗੇ ਉੱਥੇ ਮੈਨੂੰ ਗਾਦਨ ਭਾਵੇਂ ਮੈਂ ਡੱਟਣ ਨੂੰ ਤਿਆਰ ਆ ਡੇਰੇ ਤੇ ਧੋਣੇ ਦੀ ਭੰਨੀ ਭੰਨੀ ਆ ਹਲਕਨ ਚਾਰਜ ਦੇ ਤੌਰ ਤੇ ਵਿਚਰੂਗਾ ਤੇ ਸਰੇ ਜੇ ਪਾਰਟੀ ਮੈਂ ਹਲਕਨ ਚਾਰਜਾਂ ਤਾਂ ਵੀ ਉੱਪਰ ਆ ਮੈਂ ਕੁਰ ਕਮੇਟੀ ਦੇ ਮੈਂਬਰ ਰਿਆ ਵਾਂ ਅੱਜ ਵੀ ਮੈਂ ਭਾਵੇਂ ਕੱਖ ਵੀ ਨਹੀਂ ਕਾਦੀ ਦਲਦੇ ਲੇਕਿਨ ਲੋਕਾਂ ਦਾ ਮੇਰੇ ਪਿੱਠ ਤੇ ਹੱਥ ਆ ਮੈਂ ਇਹਨਾਂ ਨਾਲ ਵੈਸੇ ਹੀ ਹੈ ਵੀ ਆ ਹਲਕਨ ਚਾਰਜ ਦੇ ਕੱਖ ਵੀ ਨਾ ਹੋਇਆ ਹਲਕਨ ਚਾਰਜ ਤੇ ਜੋ ਕੋਈ ਚੰਗਾ ਸਿਆਣਾ ਬੰਦਾ ਹੋਵੇ ਤੇ ਉਹ ਲੀਡ ਕਰਦਾ ਵਾ ਤੇ ਜੇ ਕੋਈ ਉਹੋ ਜਿਹਾ ਹੋਏ ਤੇ ਉਹ ਵੇੜਾ ਗਰਕ ਕਰ ਦਿੰਦਾ ਵਾ ਲੱਗਦਾ ਕੋਈ ਹੈਗਾ ਵਾ ਇਸ ਬੰਦੇ ਹਲਕੇ ਜਿਹੜਾ ਨੂੰ ਮਾਈ ਦੀ ਤੀਜਾ ਸੌਦੀ ਫੈਂਚਰ ਕੋਣ ਲੱਗਦਾ ਤੁਹਾਨੂੰ ਮੈਂ ਤੇ ਇਸ ਬਾਰੇ ਕਦੇ ਸੋਚਿਆ ਹੀ ਨਹੀਂ ਜੇ ਇਸ ਚੀਜ਼ ਬਾਰੇ ਮੈਂ ਨਹੀਂ ਮੈਂ ਨਹੀਂ ਚਾਹੁੰਦਾ ਉਹਦੇ ਬਾਰੇ ਮੈਂ ਸੋਚੂੰਗਾ ਕਿਉਂਕਿ ਕਿਹੜਾ ਲੱਗੇ ਜਿਹੜਾ ਮੇਰੇ ਮੈਲੋਂ ਮਰਜ਼ੀ ਲੱਗ ਜੇ